ਹਿੰਦੀ ਦਾ ਇੱਕ ਸ਼ਬਦ ਵਾ ਲਕਸ਼ੇ। ਲਕਸ਼ੇ ਦਾ ਮਤਲਬ ਆ ਕਿ ਹਰ ਇੱਕ ਵਿਅਕਤੀ ਨੂੰ ਜੀਵਨ ਦੇ ਵਿੱਚ ਜਿਹੜਾ ਵਾ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਜਦੋਂ ਕਿਤੇ ਉਹ ਜੌਬ ਕਰਦਾ ਵਾ, ਉਹਨੂੰ ਇੱਕ ਲਕਸ਼ੇ ਦਿੱਤਾ ਜਾਂਦਾ, ਜਿਹਨੂੰ ਅਸੀਂ ਟਾਰਗੇਟ ਵੀ ਕਹਿੰਦੇ ਹਾਂ, ਔਰ ਜਦੋਂ ਉਸ ਟਾਰਗੇਟ ਨੂੰ ਅਚੀਵ ਕਰ ਲਿਆ ਜਾਂਦਾ ਵਾ ਤਾਂ ਉਸ ਵਿਅਕਤੀ ਨੂੰ ਮਹਾਨ ਵੀ ਕਿਹਾ ਜਾਂਦਾ ਵਾ। ਅੱਜ ਅਸੀਂ ਇਸ ਸ਼ਬਦ ਲਕਸ਼ੇ ਦੇ ਨਾਲ ਹੀ ਜੁੜੇ ਹੋਏ ਇੱਕ ਨੌਜਵਾਨ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਜਿਹਦਾ ਨਾਮ ਲਕਸ਼ੇ ਆ ਔਰ ਉਸ ਦੇ ਜੀਵਨ ਦਾ ਲਕਸ਼ੇ ਵੀ ਜਿਹੜਾ ਵਾ ਉਹ ਇੱਕ ਨਿਵੇਕਲਾ ਵਾ। ਮੈਂ ਇਸ ਵੇਲੇ ਗੁਰਦਾਸਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇਹ ਨੌਜਵਾਨ ਲਕਸ਼ੇ, ਜਿਹੜਾ ਕਿ ਇੱਕ ਆਰਟਿਸਟ ਵਾ ਔਰ ਕੁਝ ਮਿੰਟਾਂ ਦੇ ਵਿੱਚ ਹੀ ਆਪਣੇ ਹੱਥ ਦੇ ਨਾਲ, ਪੈਨਸਲ ਦੇ ਨਾਲ, ਆਪਣੇ ਔਜ਼ਾਰਾਂ ਦੇ ਨਾਲ ਤੁਹਾਡੀ ਹੂਬਹੂ ਫੋਟੋ ਜਿਹੜੀ ਆ ਉਹ ਇੱਕ ਪੇਪਰ ਦੇ ਉੱਤੇ ਉਤਾਰ ਦਿੰਦਾ ਵਾ। ਔਰ ਬਹੁਤ ਸਾਰੀਆਂ ਨਾਮੀ ਸ਼ਖਸੀਅਤਾਂ ਦੀਆਂ ਫੋਟੋਆਂ ਵੀ ਇਸ ਨੌਜਵਾਨ ਵੱਲੋਂ ਬਣਾਈਆਂ ਗਈਆਂ ਨੇ। ਔਰ ਮੈਂ ਕਹਾਂਗਾ ਸਭ ਤੋਂ ਪਹਿਲਾਂ ਲਕਸ਼ੇ, ਅੱਜ ਦੀ ਗੱਲਬਾਤ ਵਿੱਚ ਤੁਹਾਡਾ ਸਵਾਗਤ ਆ। ਸਭ ਤੋਂ ਪਹਿਲਾਂ ਦਿਖਾਓ ਜਿਹੜੀਆਂ ਤੁਸੀਂ ਹੁਣ ਤੱਕ ਆਪਣੇ ਹੱਥ ਦੇ ਨਾਲ, ਜਿਹੜਾ ਪੈਨਸਲ ਦੇ ਨਾਲ ਇਹ ਲੋਕਾਂ ਦੀਆਂ ਔਰ ਫੇਮਸ ਪਰਸਨੈਲਿਟੀ ਦੀਆਂ ਜਿਹੜੀਆਂ ਵਾ ਤੁਸੀਂ ਜਿਹੜੀਆਂ ਬਣਾਈਆਂ ਹੋਈਆਂ। ਸੋ ਇਹ ਦੇਖ ਰਹੇ ਜੇ ਭਗਵਾਨ ਗਣੇਸ਼ ਜੀ ਦੀ ਬਹੁਤ ਸੋਹਣੀ ਪੇਂਟਿੰਗ ਬਣਾਈ ਹੋਈ ਆ। ਉਸ ਦੇ ਬਾਅਦ ਅੱਗੇ ਆ ਜਾਂਦੇ ਨੇ ਗੁਰੂ ਗੋਬਿੰਦ ਸਿੰਘ ਜੀ। ਔਰ ਉਸ ਦੇ ਬਾਅਦ ਅੱਗੇ ਵੀ ਮੈਂ ਕਹਾਂਗਾ ਲਕਸ਼ੇ, ਤੁਸੀਂ ਲਗਾਤਾਰ ਦਰਸ਼ਕਾਂ ਨੂੰ ਪੇਂਟਿੰਗ ਦਿਖਾਓ। ਸ਼੍ਰੀ ਗੁਰੂ ਨਾਨਕ ਦੇਵ ਜੀ। ਔਰ ਉਸ ਦੇ ਬਾਅਦ ਨੌਜਵਾਨਾਂ ਦਾ ਸਭ ਤੋਂ ਚਰਚਿਤ ਨਾਮ ਸਿੱਧੂ ਮੂਸੇਵਾਲਾ। ਦੇਖੋ, ਹੂਬਹੂ ਐਉਂ ਲੱਗ ਰਿਹਾ ਕਿ ਸਿੱਧੂ ਮੂਸੇਵਾਲਾ ਜਿਹੜਾ ਵਾ ਉਹ ਇੱਥੇ ਹੀ ਆ ਚੁੱਕਿਆ ਦਾ ਵਾ। ਔਰ ਉਸ ਦੇ ਬਾਅਦ ਸਾਊਥ ਦਾ ਸੁਪਰਸਟਾਰ ਅਰਿਜੀਤ ਸਿੰਘ, ਜਿਹੜੇ ਸਿੰਗਰ ਨੇ, ਨਾਮੀ ਸਿੰਗਰ।
ਅਰਿਜੀਤ ਸਿੰਘ, ਅਰਿਜੀਤ
ਔਰ ਉਸ ਦੇ ਬਾਅਦ ਇਹਨਾਂ ਬਾਰੇ ਸ਼ਾਇਦ ਨਾਮ ਵੀ ਲੈਣ ਦੀ ਕੋਈ ਜ਼ਰੂਰਤ ਨਹੀਂ ਆ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਲਤਾ ਮੰਗੇਸ਼ਕਰ ਜੀ। ਔਰ ਉਸ ਦੇ ਬਾਅਦ ਇੱਕ ਹੋਰ ਗੁਰੂ ਨਾਨਕ ਦੇਵ ਜੀ ਦੀ ਫੋਟੋ ਆ। ਔਰ ਇੱਕ ਫੋਟੋ ਜਿਹੜੀ ਆ ਉਹ ਹੋਰ ਇਸ ਨੌਜਵਾਨ ਵੱਲੋਂ ਸਾਡੀ ਹਾਜ਼ਰੀ ਦੇ ਵਿੱਚ ਹੀ ਬਣਾਈ ਗਈ ਸੀਗੀ। ਔਰ ਇਹ ਤਸਵੀਰ ਇੱਕ ਖਾਸ ਅਹਿਮੀਅਤ ਰੱਖਦੀ ਆ। ਇਹ ਤਸਵੀਰ ਜਿਹੜੀ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਕਲੋਜ਼ ਕਰਕੇ ਦਿਖਾਓ। ਇਹ ਤਸਵੀਰ ਵਾ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੀ। ਔਰ ਜਦੋਂ ਅਸੀਂ ਇਸ ਨੌਜਵਾਨ ਲਕਸ਼ੇ ਦੇ ਨਾਲ ਗੱਲਬਾਤ ਕਰਨ ਆਏ ਆ ਤਾਂ ਇਸ ਨੌਜਵਾਨ ਨੇ ਸਾਡੀ ਹਾਜ਼ਰੀ ਦੇ ਵਿੱਚ ਹੀ ਇਹ ਤਸਵੀਰ ਐਸਐਸਪੀ ਸਾਹਿਬ ਦੀ ਬਣਾਈ ਆ। ਸਰ, ਇਹ ਤਸਵੀਰ ਬਣਾਉਣ ਦਾ ਕੀ ਲੌਜਿਕ ਆ, ਕੀ ਕਾਰਨ ਆ, ਕਿਉਂ ਤੁਸੀਂ ਐਸਐਸਪੀ ਸਾਹਿਬ ਦੀ ਫੋਟੋ ਬਣਾਈ ਆ?
ਕਿਉਂਕਿ ਇਹ ਇਹੀ ਹੈ ਜਿਹੜੇ ਮਤਲਬ ਸਾਡੇ ਗੁਰਦਾਸਪੁਰ ਦੇ ਮਤਲਬ ਸਵਾਰਨ ਦੇ ਆ ਸਭ ਕੁਝ, ਨਸ਼ਿਆਂ ਨੂੰ ਮਤਲਬ ਬਹੁਤ ਰੋਕਣ ਦੇ ਆ। ਜਿਵੇਂ ਸਾਡੇ ਬੜਾ ਦੇਸ਼ ਪਹਿਲਾਂ ਗੁਰਦਾਸਪੁਰ 'ਚ ਨਸ਼ਾ ਬੜਾ ਵੱਧ ਗਿਆ, ਕਾਫੀ ਹੱਦ ਤੱਕ ਵੱਧ ਗਿਆ ਜੀ। ਇਹਨਾਂ ਦਾ ਮਤਲਬ ਬਹੁਤ ਯੋਗਦਾਨ ਆ ਜਿਹਦੇ 'ਚ ਨਸ਼ਾ ਘਟਿਆ ਵਾ, ਕ੍ਰਾਈਮ ਘਟੇ ਨੇ, ਮਤਲਬ ਕਾਫੀ ਹੱਦ ਤੱਕ ਚੱਲ ਗਏ ਦੇ ਸੀ ਕ੍ਰਾਈਮ। ਹੁਣ ਬੜਾ 26 ਜਨਵਰੀ ਹੋਈ ਆ, ਮਤਲਬ ਬਹੁਤ ਸਾਫ਼ ਸੁਥਰੀ, ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ ਆ।
ਜੀ।
ਮੈਂ ਬਹੁਤ ਵਧੀਆ, ਇਸ ਲਈ ਬਸ ਮੈਂ ਸਰ ਦੀ ਫੋਟੋ ਬਣਵਾਉਣੀ ਇੱਥੋਂ।
ਜੀ। ਸੋ ਬੱਚਾ ਦੱਸ ਰਿਹਾ ਵਾ ਆਰਟਿਸਟ ਲਕਸ਼ੇ ਕਿ ਐਸਐਸਪੀ ਸਾਹਿਬ ਜਿਹੜੇ ਆ ਆਈਪੀਐਸ ਦਿਆਮਾ ਹਰੀਸ਼ ਜੀ, ਉਹਨਾਂ ਦੇ ਆਉਣ ਦੇ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਨਸ਼ੇ ਨੂੰ ਕਾਫੀ ਹੱਦ ਤੱਕ ਠੱਲ੍ਹ ਪਈ ਆ ਔਰ ਨੌਜਵਾਨਾਂ ਨੂੰ ਚੰਗੇ ਪਾਸੇ ਤੋਰਿਆ ਗਿਆ ਵਾ। ਲਕਸ਼ੇ, ਆਪਾਂ ਇਸ ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਤੋਰੀਏ। ਹੁਣ ਦੱਸੋ ਕਿ ਤੁਹਾਨੂੰ ਇਹ ਜਿਹੜਾ ਹੈਂਡਮੇਡ ਪੇਂਟਿੰਗ ਦਾ ਜਿਹੜਾ ਸ਼ੌਂਕ ਵਾ, ਇਹ ਕਿੱਥੋਂ ਤੋਂ, ਸ਼ੁਰੂਆਤ ਕਿੱਥੋਂ ਹੁੰਦੀ ਹੈ ਇਹਦੀ?
ਸ਼ੁਰੂਆਤ ਇਹ ਲੋਕਡਾਊਨ ਵਿੱਚ ਮੈਂ ਇੱਥੇ ਬੈਠੇ ਰਹਿੰਦੇ ਸੀ ਸਾਰੇ ਆਪਣੇ ਆਪਣੇ ਘਰਾਂ 'ਚ ਹੀ, ਕਿਉਂਕਿ ਬਹੁਤ ਮੁਸ਼ਕਿਲ ਮਤਲਬ ਆਈਆਂ ਸੀ ਲੋਕਾਂ ਨੂੰ।
ਜੀ।
ਉਸ ਟਾਈਮ ਬੈਠੇ ਰਹਿੰਦੇ ਤੇ ਮੰਮਾ ਨੇ ਕਿਹਾ ਕਿ ਚਲੋ ਤੂੰ ਪਹਿਲਾਂ ਡਰਾਇੰਗ ਕਰਦਾ ਰਿਹਾ ਵਾ, ਲੈ ਫਿਰ ਡਰਾਇੰਗ ਬੁੱਕ ਪਈ ਦੀ ਆ, ਤੇ ਤੂੰ ਕੁਛ ਡਰਾ ਹੀ ਕਰ। ਤੇ ਮੈਂ ਇੱਦਾਂ ਹੀ ਫਿਰ ਟਰਾਈ ਕਰਨ ਲੱਗ ਪਿਆ। ਫਿਰ ਮੈਨੂੰ ਉਹਦੇ ਵਿੱਚ ਹੋਰ ਮੈਂ ਥੋੜ੍ਹਾ ਰੁੱਝਿਆ। ਉਹਦੇ ਵਿੱਚ ਪਤਾ ਲੱਗਿਆ ਕਿ ਹਾਂ, ਅਲੱਗ-ਅਲੱਗ ਪੈਨਸਲਾਂ ਇੱਦਾਂ ਯੂਜ਼ ਹੁੰਦੀਆਂ ਵਾ, ਮਤਲਬ ਏਡੇ ਏਡੇ ਵੱਡੇ ਆਰਟਿਸਟ ਆ, ਕਈ ਸਕਸੈਸਫੁਲ ਹੋਏ ਨੇ ਆਰਟਿਸਟ ਇਹਦੇ ਵਿੱਚ। ਫਿਰ ਮੈਨੂੰ ਪੈਨਸਲਾਂ ਦਾ ਪਤਾ ਲੱਗਿਆ, ਇਹਦੇ ਵਿੱਚ ਕਿੰਨੀ ਕਿੰਨੀ ਤਰ੍ਹਾਂ ਦੀ ਪੈਨਸਲ, 10-10, 15 ਤਰ੍ਹਾਂ ਦੀ ਪੈਨਸਲਾਂ ਯੂਜ਼ ਹੁੰਦੀਆਂ, ਇਹ 'ਚ ਚਾਰਕੋਲ ਪੇਂਟਿੰਗ ਹੁੰਦੀ ਆ, ਐਕਰੈਲਿਕ ਪੇਂਟਿੰਗ ਹੁੰਦੀ ਹੈ, ਮਤਲਬ ਕਾਫੀ ਅਲੱਗ-ਅਲੱਗ ਤਰ੍ਹਾਂ ਦੀ ਪੇਂਟਿੰਗਾਂ ਹੁੰਦੀਆਂ। ਅਤੇ ਉਹ ਕਾਫੀ ਕੁਛ ਮੈਂ ਯੂਟਿਊਬ ਤੋਂ ਸਿੱਖਿਆ। ਸਿੱਖਣ ਨੂੰ ਮੈਂ ਬਾਹਰੋਂ ਵੀ ਸੋਚਿਆ ਕਿ ਚਲੋ ਬਾਹਰੋਂ ਸਿੱਖਿਆ ਜਾਏ, ਪਰ ਬਾਹਰੋਂ ਕਾਫੀ ਮਤਲਬ ਐਕਸਪੈਂਸਿਵ ਹੀ, ਕਾਫੀ ਜ਼ਿਆਦਾ ਪੈਸੇ ਬੜੇ ਲੈਂਦੇ ਸੀ ਲੋਕੀ।
ਜੀ।
ਜਿਵੇਂ ਮਹੀਨੇ ਦਾ ਜਿਵੇਂ 3000 ਰੁਪਇਆ ਹੁੰਦਾ ਰਿਹਾ, ਉਹਦੇ ਵਿੱਚ ਹਫ਼ਤੇ 'ਚ 2 ਦਿਨ ਬਸ ਜਾਣਾ, ਉਹਦੇ ਵਿੱਚ ਬੰਦੇ ਨੇ ਕੀ ਸਿੱਖ ਲੈਣਾ? ਉਹਦੇ ਵਿੱਚ ਬਸ ਬੰਦੇ ਨੂੰ ਇੱਕ ਬੰਦਾ ਮੇਰਾ ਫਰੈਂਡ ਗਿਆ ਸੀ ਅਤੇ ਉਹਨੂੰ ਬਸ ਇਹੀ ਦੱਸਿਆ ਗਿਆ ਕਿ ਅੱਖ ਹੀ ਇੱਦਾਂ, 2 ਮਹੀਨੇ ਉਹਨੂੰ ਅੱਖ ਬਣਾਉਣ 'ਚ ਹੀ ਦੱਸਦੇ ਰਹੇ ਕਿ ਅੱਖ ਬਣਾਉਣੀ ਹੈ ਬਸ ਇੱਦਾਂ।
ਜੀ, ਜੀ।
ਅਤੇ ਮੈਂ ਬਸ ਇੱਦਾਂ ਹੀ ਯੂਟਿਊਬ ਤੋਂ ਵਧੀਆ ਸਿੱਖਦਾ ਰਿਹਾ, ਵੱਡੇ ਵੱਡੇ ਆਰਟਿਸਟ ਵੇਖਦਾ ਰਿਹਾ, ਫਿਰ ਉੱਥੋਂ ਹੀ ਪ੍ਰੇਰਿਤ ਹੋ ਕੇ ਕੀਤਾ।
ਸਰ, ਇਹਦੇ ਬਾਰੇ ਥੋੜ੍ਹਾ ਲਕਸ਼ੇ ਸਾਨੂੰ ਇਹ ਦੱਸੋ ਕਿ ਹੁਣ ਇਸ ਫੀਲਡ ਦੇ ਵਿੱਚ ਅੱਗੇ ਤੁਹਾਡਾ ਟਾਰਗੇਟ ਕੀ ਹੈ, ਤੁਸੀਂ ਕਿੱਥੋਂ ਤੱਕ ਪਹੁੰਚਣਾ ਚਾਹੁੰਦੇ ਹੋ?
ਮੈਂ ਐਕਚੁਅਲੀ ਇਹ ਪੈਸ਼ਨ ਹੀ ਮੇਰਾ ਕਿ ਮੈਂ ਚਾਹੁੰਦਾ ਕਿ ਚਲੋ ਮੈਂ ਇੱਕ ਜੋਬ ਹੁੰਦੀ ਹੈ ਪੁਲਿਸ ਵਾਲਿਆਂ ਦੀ, ਸ਼ਾਇਦ ਮੇਰੇ ਹਿਸਾਬ ਨਾਲ ਰਿਕੁਆਇਰਮੈਂਟ ਹੁੰਦੀ ਹੈ ਕਿ ਜਿਸ ਵਿੱਚ ਉਹਨਾਂ ਨੂੰ ਆਰਟਿਸਟਾਂ ਦੀ ਸ਼ਾਇਦ ਲੋੜ ਹੁੰਦੀ ਹੈ।
ਜੀ।
ਮੈਂ ਚਾਹੁੰਦਾ ਕਿ ਚਲੋ ਮੈਂ ਹੈਲਪ ਕਰਾਂ ਉਹਨਾਂ ਦੀ, ਪੁਲਿਸ ਵਾਲਿਆਂ ਦੀ ਇਹ ਚੀਜ਼ਾਂ ਵਿੱਚ, ਕਿ ਜਿਵੇਂ ਕ੍ਰਾਈਮ ਹੁੰਦਾ ਵਾ, ਉਹਨਾਂ ਦੇ ਸਕੈਚ ਬਣਾਉਂਦੇ ਆ ਜਿਵੇਂ ਆਰਟਿਸਟ, ਉਹ ਮੈਂ ਕਹਿੰਦਾ ਕਿ ਚਲੋ ਹੈਲਪ ਕਰਾਂ ਮੈਂ।
ਜੀ। ਓਕੇ। ਅੱਛਾ, ਇਹ ਮੈਨੂੰ ਦੱਸੋ ਕਿ ਆਪਾਂ ਦੇਖ ਰਹੇ ਸੀਗੇ ਕੁਝ ਟਾਈਮ ਪਹਿਲਾਂ ਵੀ ਤੁਸੀਂ ਬਹੁਤ ਸਾਰੇ ਲੋਕਾਂ ਦੀਆਂ ਵਿਅਕਤੀਗਤ ਫੋਟੋਆਂ ਵੀ ਬਣਾਈਆਂ ਵਾ।
ਹਾਂਜੀ ਸਰ।
ਜਿਸ ਤਰ੍ਹਾਂ ਕੋਈ ਹਸਬੈਂਡ ਵਾਈਫ ਨੇ ਜਾਂ ਕੋਈ
ਰੀਸੈਂਟਲੀ ਹੁਣੇ ਬਣਾਈ ਹੈ, ਕਿਸੇ ਦਾ ਵਰਕ ਆਇਆ ਹੋਇਆ ਜੀ।
Very good, very good.
ਤੇ ਇਹ ਵਾਪਸ ਦੇਣੀ ਹੈ, ਫਰੇਮ ਕਰਵਾਇਆ ਜੀ।
ਸੋ ਦਰਸ਼ਕੋ, ਦੇਖ ਸਕਦੇ ਹੋ ਕਿ ਇੱਕ ਇਹ ਹਸਬੈਂਡ ਵਾਈਫ ਦੀ ਕਿੱਡੀ ਸੋਹਣੀ ਤਸਵੀਰ ਇਸ ਲੜਕੇ ਨੇ ਕਿੱਡੀ ਮਿਹਨਤ ਦੇ ਨਾਲ ਬਣਾਈ ਆ। ਔਰ ਕਈ ਤਸਵੀਰਾਂ ਨੇ ਜਿਹਦੇ ਵਿੱਚ ਲੋਕ ਆਪਣੇ ਬੱਚੇ ਦਾ ਜਨਮ ਦਿਨ ਮਨਾ ਰਹੇ ਆ, ਕੋਈ ਮੋਟਰਸਾਈਕਲ ਦੇ ਉੱਤੇ ਲੜਕਾ ਖੜਾ ਪੋਜ਼ ਬਣਾ ਰਿਹਾ ਵਾ। ਸੋ ਤਰ੍ਹਾਂ ਤਰ੍ਹਾਂ ਦੀ ਲੋਕਾਂ ਦੀਆਂ ਜਿਹੜੀਆਂ ਤੁਸੀਂ ਇਹ ਬਣਾਉਂਦੇ ਹੋ।
ਹਾਂਜੀ।
ਇਹਦੇ ਫਿਰ ਕੋਈ ਲੋਕ ਜਿਸ ਤਰ੍ਹਾਂ ਕੋਈ ਤੁਸੀਂ ਇਹਦਾ ਕੋਈ ਰੇਟ ਵੀ ਰੱਖਿਆ ਹੋਇਆ, ਥੋੜਾ ਇਹਦੇ ਬਾਰੇ ਦੱਸਿਓ।
ਰੇਟ ਇਹੀ ਕਿ ਲੋਕੀ ਵੈਸੇ ਇੰਨਾ ਗੁਰਦਾਸਪੁਰ ਸਾਡੇ ਹੈ ਨਹੀਂ ਆ। ਜੀ। ਮਤਲਬ ਕਰਦਾ ਵੀ ਨਹੀਂ ਕੋਈ ਨਹੀਂ ਇੰਨਾ, ਕਦੀ ਸੁਣਿਆ ਹੀ ਸ਼ਾਇਦ ਨਹੀਂ ਹੋਏਗਾ ਕੋਈ ਆਰਟ, ਮਤਲਬ ਆਰਟ ਇੱਦਾਂ ਕੁਛ। ਜੀ। ਫਿਰ ਜੋ ਪਿਆਰ ਨਾਲ ਕੋਈ ਦੇ ਜੇ ਕੋਈ ਇੱਦਾਂ ਮੈਂ ਕਰ ਲੈ ਲੈਂਦੇ ਆ, ਇੱਦਾਂ ਕੁਛ ਖਾਸ ਨਹੀਂ ਦਿੰਦੇ।
ਅੱਛਾ ਲਕਸ਼ੇ, ਇਹ ਵੀ ਪਤਾ ਲੱਗਾ ਵਾ ਕਿ ਤੁਸੀਂ ਜੂਡੋ ਦੇ ਵਿੱਚ ਵੀ ਕਾਫੀ ਦੇਰ ਦਾ ਜਿਹੜਾ ਵਾ, ਹਾਂਜੀ, ਹਾਂਜੀ। ਉਹ ਜੂਡੋ ਵੀ ਖੇਡ ਰਹੇ ਹੋ।
ਹਾਂਜੀ, ਮੈਂ ਜੂਡੋ ਕਰਦਾ।
ਥੋੜ੍ਹਾ ਉਹਦੇ ਬਾਰੇ ਦੱਸੋ ਕਿ ਜੂਡੋ ਦੇ ਵਿੱਚ ਤੁਸੀਂ ਕਦੋਂ ਦੇ ਲੱਗੇ ਹੋਏ ਹੋ ਔਰ ਤੁਹਾਡੇ ਕੋਚ ਕੌਣ ਨੇ?
ਠੀਕ ਹੈ ਜੀ।
ਔਰ ਕਿੱਥੋਂ ਤੱਕ ਤੁਸੀਂ ਹੁਣ ਉਹ ਜੂਡੋ ਦੇ ਵਿੱਚ ਵੀ ਪਹੁੰਚੇ ਹੋ?
ਮੈਂ ਕਾਫੀ 5-6 ਸਾਲ ਹੋ ਗਏ ਆ, ਮੇਰੇ ਫਾਦਰ ਸਾਹਿਬ ਨੇ ਵੀ ਜੂਡੋ ਦੇ ਖਿਡਾਰੀ ਸੀ ਬਹੁਤ। ਓਕੇ। ਤੇ ਉਹਨਾਂ ਦਾ ਚਲੋ ਸੁਪਨਾ ਨਹੀਂ ਪੂਰਾ ਹੋ ਸਕਿਆ, ਕਿਉਂਕਿ ਕਈ ਫਾਈਨੈਂਸ਼ੀਅਲੀ ਹਾਲਤਾਂ ਕਾਰਨ। ਜੀ। ਫਿਰ ਉਹਨਾਂ ਨੇ ਸਾਨੂੰ ਦੋਨਾਂ ਭਰਾਵਾਂ ਨੂੰ ਕਿਹਾ ਕਿ ਚਲੋ ਪਾ ਕੇ, ਫਿਰ ਸਾਸਰੀ ਕੋਚ ਸਾਹਿਬ ਉਹਨਾਂ ਦੇ ਹਵਾਲੇ ਕੀਤਾ ਉਹਨਾਂ ਨੇ। ਕਿ ਫਿਰ ਉਹਨਾਂ ਨੇ ਬੜੀ ਹੈਲਪ ਕੀਤੀ ਸਾਡੀ ਬਹੁਤ। ਹੁਣ ਮੈਂ ਨੈਸ਼ਨਲ ਖੇਲਿਆ ਸੀ, ਪਰ ਮੇਰੇ ਪੋਜੀਸ਼ਨ ਨਹੀਂ ਆਈ ਉਸ ਟਾਈਮ। ਤੇ ਛੋਟੇ ਬ੍ਰਦਰ ਦੀ ਹੁਣ ਇਸ ਟਾਈਮ ਉਹ ਗੋਲਡ ਆਇਆ ਉਹਦਾ ਨੈਸ਼ਨਲ ਚੋਂ। ਓਕੇ। ਤੇ ਇੱਦਾਂ ਵਧੀਆ ਚੱਲ ਰਿਹਾ ਗੇਮ ਦਾ ਵੀ, ਹਾਂਜੀ।
ਸੋ ਅੱਗੇ ਕੀ ਤੁਹਾਡਾ ਟਾਰਗੇਟ ਵਾ, ਕਿੱਥੋਂ ਤੱਕ ਤੁਸੀਂ ਹੁਣ ਜੂਡੋ ਦੇ ਵਿੱਚ ਔਰ ਇਸ ਜਿਹੜਾ ਹੱਥ ਦੇ ਨਾਲ ਜਿਹੜਾ ਤੁਸੀਂ ਇਹ ਆਰਟ ਕਰਦੇ ਹੋ, ਕਿੱਥੋਂ ਤੱਕ ਪਹੁੰਚਣਾ ਚਾਹੁੰਦੇ ਹੋ?
ਬਸ ਫਾਈਨਲ।
ਹਾਂਜੀ, ਇਹਦੇ ਵਿੱਚ ਪਹੁੰਚਣਾ ਹੁਣ ਇਹੀ ਹੈ ਕਿ ਪੈਸ਼ਨ ਹੈ ਕਿ ਜਿੰਨਾ ਨਿਖਾਰੀ ਜਾਓ, ਇੱਕ ਸਮੁੰਦਰ ਹੀ ਹੈ, ਇੱਕ ਆਰਟ ਇੱਕ ਸਮੁੰਦਰ ਹੈ, ਜਿੰਨਾ ਡੂੰਘਾ ਵੜੀ ਜਾਓ, ਵੜੀ ਜਾਂਦਾ ਬੰਦਾ। ਜੀ। ਇਹਦੇ ਵਿੱਚ ਜਿਵੇਂ ਹੋਰ ਪੇਂਟਿੰਗ ਆ ਜਾਂਦੀ ਹੈ, ਵਾਟਰ ਕਲਰ ਆ ਜਾਂਦੀ, ਐਕਰੈਲਿਕ ਪੇਂਟਿੰਗ ਆ ਜਾਂਦੀ ਹੈ, ਓਇਲ ਪੇਂਟਿੰਗ ਆ ਜਾਂਦੀ ਹੈ, ਵਾਲ ਪੇਂਟਿੰਗ ਆ ਜਾਂਦੀ, ਕਾਫੀ ਮਤਲਬ ਹੁੰਦਾ ਕਿ ਚਲੋ ਆਰਾਮ ਨਾਲ ਕਰਾਂਗੇ ਹੁਣ।
ਸੋ ਗੱਲਬਾਤ ਦੇ ਲਈ ਬਹੁਤ ਬਹੁਤ ਧੰਨਵਾਦ। ਇਹ ਆ ਇੱਕ ਯੰਗ ਆਰਟਿਸਟ ਗੁਰਦਾਸਪੁਰ ਦਾ ਲਕਸ਼ੇ, ਜਿਹੜਾ ਕੁਝ ਮਿੰਟਾਂ ਦੇ ਵਿੱਚ ਹੀ ਪੈਨਸਲ ਦੇ ਨਾਲ ਤੁਹਾਡੀ ਸ਼ਾਨਦਾਰ ਤਸਵੀਰ ਜਿਹੜੀ ਆ ਇੱਕ ਕਾਗਜ਼ ਦੇ ਉੱਪਰ ਬਣਾ ਦਿੰਦਾ ਵਾ। ਔਰ ਇਸ ਦੇ ਨਾਲ ਨਾਲ ਇਸ ਨੌਜਵਾਨ ਵੱਲੋਂ ਜਿਹੜਾ ਵਾ ਜੂਡੋ ਦੇ ਵਿੱਚ ਵੀ ਕਾਫੀ ਟਾਈਮ ਦੀ ਮਿਹਨਤ ਕੀਤੀ ਜਾ ਰਹੀ ਆ। ਹਾਲਾਂਕਿ ਨੈਸ਼ਨਲ ਜ਼ਰੂਰ ਖੇਡਿਆ ਵਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਅਗਲੀ ਵਾਰੀ ਜਿਹੜਾ ਨੈਸ਼ਨਲ ਦੇ ਵਿੱਚ ਗੋਲਡ ਜਿਹੜਾ ਵਾ ਉਹ ਤੁਸੀਂ ਵੀ ਜ਼ਰੂਰ ਲੈ ਕੇ ਆਓਗੇ। ਜੇਕਰ ਪੇਂਟਿੰਗ ਦੀ ਗੱਲ ਕਰੀਏ ਤਾਂ ਮੇਰੀ ਲੋਕਾਂ ਨੂੰ ਵੀ ਅਪੀਲ ਆ ਕਿ ਜੇਕਰ ਤੁਸੀਂ ਆਪਣੇ ਬੱਚੇ ਦੀ ਆਪਣੀ ਕੋਈ ਵੀ ਤਸਵੀਰ ਬਣਾਉਣਾ ਚਾਹੁੰਦੇ ਹੋ ਤਾਂ ਮੈਂ ਇਸ ਨਿਊਜ਼ ਦੇ ਵਿੱਚ ਇਸ ਆਰਟਿਸਟ ਲਕਸ਼ੇ ਦਾ ਨੰਬਰ ਵੀ ਮੈਂਸ਼ਨ ਕਰਾਂਗਾ। ਗੁਰਦਾਸਪੁਰ ਆਸਾਨੀ ਨਾਲ ਤੁਸੀਂ ਇਸ ਨੌਜਵਾਨ ਆਰਟਿਸਟ ਤੱਕ ਪਹੁੰਚ ਸਕਦੇ ਹੋ। ਮੈਂ ਇਸ ਟਾਈਮ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, Express news net ਦੇ ਲਈ। ਧੰਨਵਾਦ।